Yes bro, finally Sutej ਵੀਰੇ।
ਤੁਹਾਨੂੰ ਪਤਾ ਮੇਰਾ ਸ਼ੌਕ ਆ photography ਦਾ।
ਬਿਲਕੁਲ ਭਾਜੀ, ਅੱਜ ਮੇਰੀਆਂ ਵੀ ਫੋਟੋ ਖਿੱਚਣੀਆਂ ਬਣਦੀਆਂ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਨੂੰ ਕਿੰਨੇ ਟਾਈਮ ਦੀ ਵੇਟ ਸੀ ਤੇ ਮੈਨੂੰ ਪ੍ਰਿੰਟ ਕਰਕੇ ਵੀ ਅੱਜ ਹੀ ਦੇ ਕੇ ਜਾਣੀ ਹੈ ਤੁਸੀਂ।
ਨਹੀਂ
ਘਰੇ ਜਾ ਕੇ ਮੈਂ ਆਪਣੀ ਫਰਿੱਜ ਤੇ ਲਾਉਣੀ ਹੈ।
ਓ ਮਾਈ ਗੌਡ। ਇੱਕ ਥੋੜਾ ਬਾਹਰ ਨੂੰ ਦੇਖ ਦੋ ਇੱਧਰ।
ਮੈਨੂੰ ਹੱਸਦਾ ਮੈਂ ਕਈ ਵਾਰੀ ਘੱਟ ਹੀ ਸੋਹਣਾ ਲੱਗਦਾ, ਪਰ ਜੇ ਤੁਸੀਂ ਕਹਿੰਦੇ ਮੈਂ ਹੱਸ ਦੇਣਾ।
ਭਾਜੀ, ਜੇ ਅੱਜ ਤੁਹਾਡੇ ਪੇਰੈਂਟ ਤੁਹਾਨੂੰ ਦੇਖ ਰਹੇ ਹੁੰਦੇ ਇੱਥੇ ਤੇ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ?
ਯਾ ਕਾਸ਼ ਉਹ ਮੁੜ ਆਉਂਦੇ ਯਾਰ ਵੀਰੇ, ਮੈਂ ਤੈਨੂੰ ਸੱਚੀ ਦੱਸ ਰਿਹਾ, ਮਤਲਬ ਮੈਨੂੰ ਪਤਾ ਇਹ ਚੀਜ਼ ਪੋਸੀਬਲ ਨਹੀਂ, ਮੈਨੂੰ ਲੱਗਦਾ ਹੈਪੀ ਤਾਂ ਹੋਣੇ ਸੀਗੇ, ਮੇਰੇ ਚਿਹਰੇ ਤੇ ਸਮਾਈਲ ਨਹੀਂ ਸੀ ਜਾਣੀ ਯਾਰ। ਕਾਸ਼ ਕਿਤੇ ਨਾ ਕਿਤੇ ਮੇਰਾ ਮੈਸੇਜ ਉਹਨਾਂ ਨੂੰ ਪਹੁੰਚ ਜਾਂਦਾ ਹੋਵੇ ਵੀ ਮੈਂ ਸੱਚੀ ਉਹਨਾਂ ਨੂੰ ਬਹੁਤ ਮਿਸ ਕਰ ਰਿਹਾ ਬਾਈ। ਮਿਸਟਰ Balwinder Singh Aujla bro, ਇਹਦੀ ਵੀ ਚਾਹੀਦੀ ਹੈ ਫੋਟੋ ਬ్రో।
That's just amazing. Waheguru ਵਾਹਿਗੁਰੂ। ਭਾਈ, ਤੁਸੀਂ ਮੈਨੂੰ ਇੰਨਾ ਟਾਈਮ ਦਿੱਤਾ, ਮੈਨੂੰ ਇੱਕ ਮਿੰਟ ਹੋਰ ਦਿਓ, ਮੈਂ ਤੁਹਾਨੂੰ ਕੁਝ ਦੇਣਾ ਹੈ।
ਯਾ ਮੈਨੂੰ ਪਤਾ ਤੁਸੀਂ ਕੀ ਦੇਣਾ।
ਕਰਨ ਭਾਜੀ।
ਨੋ ਵੇ ਬ్రో, ਯਾਰ ਪਹਿਲੀ ਦੀ ਇਦਾਂ ਫੋਟੋ ਦੇਖ ਕੇ ਮੈਨੂੰ ਇਦਾਂ ਹੋਇਆ ਵੀ ਯਾਰ ਕਿੰਨੀ ਸੋਹਣੀ ਫੋਟੋ ਆ ਯਾਰ।